जॻा हाँआ हाँआ हा जॻा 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 वॾा हवा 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 ई वॾा सॼे सब कबी कब्डी कबी ਜੀਵਨ ਮਾਨੋਕੇ ਗਿੱਲਾਂ ਵਾਲਾ ਖੇਡ ਕਬੱਡੀ ਦਾ ਜੂਬਾ ਬੜੀ ਫੁਰਤੀ ਹੈ ਬੜੀ ਚੁਸਤੀ ਹੈ ਬੜੀ ਜੁਗਤੀ ਹੈ ਇੱਕ ਪਾਸੇ ਸ਼ੀਲੂ ਹੈ ਨਾਲ ਅਮਨ ਹੈ ਆ ਜਤਿੰਦਰਾ ਚਾਰਸਾ ਵੀ ਆ ਤੇ ਜਲਾਨਪਰੀਆ ਪੱਲ ਲਓ ਸ਼ੀਲੂ ਦੇ ਨਾਲ ਮੁਕਾਬਲਾ ਕਰਕੇ ਭੱਜਿਆ ਜਾਂਦਾ ਹੈ ਲੈ ਵੀ ਕਾਲਿਆ ਵੇਖ ਟੱਕਰ 20 ਦੇ ਦਰਮਿਆਨ ਉਹ 20 ਦੇ ਦਰਮਿਆਨ ਜੀਵਨ ਅਗਲੀ ਕਮਪਾਉਂਡ ਦੇ ਲਈ ਅੱਗੇ ਨੂੰ ਵਧਿਆ ਹੋਇਆ ਮਾਨੋਕੇ ਪਿੰਡ ਪੂਰੀ ਦੁਨੀਆ ਦੇ ਮਸ਼ਹੂਰ ਲਓ ਵੀ ਗੱਡੀ ਇਹਨੂੰ ਫੜਦਾ ਔਖਾ ਟੱਕਰ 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 ਕੇ ਲਾਲਾ ਲਾਲਾ ਹੋ ਗਈ ਰਾਜੂ ਰਾਜੂ ਸਿੰਘਵਾ ਕਰੋ ਕਰੀ ਦੌਰ ਤੇ ਚਲੀ ਜੰਡੀ ਸੱਤ ਤੇ ਮਾਰਨ 팬 ਦਰਸ਼ਕਾਂ ਜੀ ਖੜ ਕੇ ਕਬੱਡੀ ਦੇਖਦਾ ਉਹ ਦਰਸ਼ਕੋ ਜੀਵਨ ਫੇਰ ਕਬੱਡੀ ਪਾ ਰਿਹਾ ਕਲਗਰੀ ਵਾਲੇ ਇੱਕ ਵਾਰੀ ਹੱਲਾ ਗੁੱਲਾ

ਗਿਆ ਮਾਣੂਕੇ ਗਿੱਲਾਂ ਦਾ ਜੀਵਨ ਖੇਡ ਕਬੱਡੀ ਦਾ ਜੂਬਾ ਲੋਕਾਂ ਨੂੰ ਨਚਾਉਂਦਾ ਹੈ ਮੇਲੇ ਬਣਾਉਂਦਾ ਹੈ ਢੰਗੜੇ ਪਵਾਉਂਦਾ ਹੈ ਆ ਖਿਡਾਰੀ ਕਹਿੰਦੇ ਢੰਗੜੇ ਪਵਾਉਂਦਾ ਹੈ ਇਹ ਜੀਵਨ ਹੈ ਮਾਣੂਕੇ ਗਿੱਲਾਂ ਦਾ ਜਿਸ ਨੌਜਵਾਨ ਦਾ ਬੋਲੇ ਹੋਇਆ ਦਾਵਾ ਪਰ ਹੁਣ ਦੇਖਦੇ ਵੀ ਫਿਰ ਜਤਿੰਦਰ ਦੀ ਟਰਾਈ ਦੇ ਨਾਲ ਮਾਣੂਕੇ ਗਿੱਲਾਂ ਵਾਲਾ ਬਹੁਤ ਸੋਹਣਾ ਪੁਆਇੰਟ ਆਪਣੀ ਟੀਮ ਦੇ ਸਿਰ 'ਤੇ ਜੋੜ ਗਿਆ ਹੈ ਬਹੁਤ ਆਲੇ ਜੂਬੇ ਨੇ ਜਿਹੜਾ ਅੱਜ ਦਾ ਮੇਲਾ ਲੁੱਟਿਆ ਨਾ ਇਹ ਵੀ ਕਹਿੰਦੇ ਗੱਲਾਂ ਕਰਵਾ ਗਿਆ ਜੀਵਨ ਮਾਨੂਕੇ ਦੇਲ ਵਾਲਾ ਪਰ ਵੇਖਿਓ ਜਲਾਲਪੁਰੀਆ ਕਾਲਾ ਵੱਡਾ ਜਾਫੀ ਆ ਜੀਵਨ ਜੀਵਨ ਦੂਬਰ ਇਹ ਜੀਤਾ ਪਰ ਪੁਆਇੰਟ ਮਾਨੂਕੇ ਵਾਲੇ ਦਾ